ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਖਾਨ ਸਾਹਿਬ ਦੇ ਪਰਿਵਾਰ ਦੇ ਨਾਲ ਮੌਜੂਦ ਹਾਂ, ਜਿਨ੍ਹਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ। ਖਾਨ ਸਾਹਿਬ ਦੇ ਮਾਤਾ ਜੀ ਸਲਮਾ ਪਰਵੀਨ, ਜੋ ਕਿ ਦੁਨੀਆ ਨੂੰ ਅਲਵਿਦਾ ਆਖ ਗਏ ਨੇ ਤੇ ਪਰਿਵਾਰ ਦਾ ਬਹੁਤ ਹੀ ਬੁਰਾ ਹਾਲ ਹੈ। ਖਾਨ ਸਾਹਿਬ ਦੇ ਪਿਤਾ ਜੀ ਮੇਰੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਅੰਕਲ ਜੀ, ਬਹੁਤ ਦੁੱਖ ਦੀ ਘੜੀ ਹੈ, ਸ਼ਬਦਾਂ ਦੇ ਵਿੱਚ ਤਾਂ ਬੋਲ ਵੀ ਨਹੀਂ ਸਕਦੇ।
ਹਾਂਜੀ।
ਜੋ ਦੇਖਿਆ ਅਸੀਂ, ਤੁਸੀਂ ਬਹੁਤ ਜ਼ਿਆਦਾ ਭਾਵੁਕ ਸੀ। ਕਹਿੰਦੇ ਜੀਵਨ ਸਾਥੀ ਦੀ ਜੋ ਜ਼ਰੂਰਤ ਹੈ, ਸਾਰੀ ਉਮਰ ਰਹਿੰਦੀ ਹੈ, ਬਹੁਤ ਵੱਡੀ
ਰਹਿੰਦੀ ਹੈ ਜੀ, ਬਹੁਤ ਉਮਰ ਸਦਾ ਹੀ ਉਹਦੀ ਜ਼ਰੂਰਤ ਹੈ ਜੀ ਜੀਵਨ ਸਾਥੀ ਦੀ।
ਜਦੋਂ ਲਾਸਟ ਸਮਾਂ ਸੀ ਆਂਟੀ ਦਾ, ਆਖਰੀ ਸਮੇਂ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਦੇ ਹੋਣਗੇ ਕੋਈ ਅਜਿਹੀ?
ਮੇਰੇ ਨਾਲ ਪਹਿਲੋਂ ਗੱਲਬਾਤ ਕਰਦੇ ਸੀਗੇ ਤੇ 4 ਦਿਨ ਦੇ ਬਾਅਦ ਫਿਰ ਨਹੀਂ ਉਹਨੇ ਗੱਲਬਾਤ ਕੀਤੀ ਕੋਈ ਵੀ। ਬਸ ਮੈਂ ਬੁਲਾਉਂਦਾ ਰਿਹਾ ਤੇ ਅੱਖ ਪੱਟ ਕੇ ਦੇਖ ਲੈਂਦੇ ਸੀਗੇ, ਦੇਖਿਆ ਉਹਨਾਂ ਨੇ, ਬਾਅਦ ਦੇ ਵਿੱਚ ਨਹੀਂ ਉਹਨਾਂ ਨੇ ਕੋਈ ਵੀ।
ਖਾਨ ਸਾਹਿਬ ਦੇ ਮਾਮਾ ਜੀ ਨੇ ਵੀ ਦੱਸਿਆ ਕਿ ਮੂੰਹ ਦੇ ਵਿੱਚ ਛਾਲੇ ਹੋ ਗਏ ਸੀ ਲਾਸਟ ਤੇ, ਗੱਲ ਕਰਨਾ ਚਾਹੁੰਦੇ ਸੀ ਪਰ ਬੋਲਿਆ ਨਹੀਂ।
ਬੋਲਿਆ ਨਹੀਂ ਸੀ ਜਾਂਦਾ ਜੀ, ਛਾਲਿਆਂ ਨਾਲ ਭਰ ਗਈ ਸੀ ਮੂੰਹ ਤੇ ਉਹ ਗੱਲ ਕੋਈ ਕਰਨਾ ਚਾਹੁੰਦੇ ਸੀਗੇ, ਮੇਰੇ ਨਾਲ ਵੀ ਗੱਲ ਕਰਨਾ ਚਾਹੁੰਦੇ ਸੀ ਤੇ ਕਰ ਨਹੀਂ ਸਕੇ।
ਜਿਹੜਾ ਲੋਕਾਂ ਦੇ ਵਿੱਚ ਅਸੀਂ ਗਏ, ਲੋਕਾਂ ਕੋਲ ਗੱਲਾਂ ਸੁਣੀਆਂ, ਲੋਕੀ ਸਾਰੇ ਕਹਿ ਰਹੇ ਕਿ ਬਹੁਤ ਹੀ ਵਧੀਆ ਸੁਭਾਅ ਦੇ ਸੀ। ਖਾਸ ਕਰਕੇ ਤੁਹਾਡੇ ਬਾਰੇ ਕਹਿ ਰਹੇ ਕਿ ਤੁਸੀਂ ਲਾਸਟ ਸਮੇਂ ਦੇ ਵਿੱਚ ਖੁਦ ਸਾਂਭ ਸੰਭਾਲ ਕਰ ਰਹੇ ਸੀ ਤੇ ਇੱਕ ਬਹੁਤ ਵੱਡਾ ਜ਼ਿੰਦਗੀ ਦੇ ਵਿੱਚ ਘਾਟਾ ਪੈ ਗਿਆ।
ਬਹੁਤ ਬਹੁਤ ਘਾਟਾ ਪਿਆ ਜੀ।
ਤਾਂ ਬਿਲਕੁਲ ਪਰਿਵਾਰ ਇਸ ਸਮੇਂ ਕੁਝ ਬੋਲਣ ਦੇ ਹਾਲਾਤਾਂ ਦੇ ਵਿੱਚ ਵੀ ਨਹੀਂ ਹੈ, ਕਿਉਂਕਿ ਇੱਕਦਮ ਵਿਛੋੜਾ ਦੇ ਗਏ ਨੇ। ਕਾਫੀ ਸਮੇਂ ਤੋਂ ਬਿਮਾਰ ਸੀ। ਅੰਕਲ, ਕਿੰਨਾ ਕੁ ਸਮਾਂ ਹੋ ਗਿਆ ਸੀ ਜਦੋਂ ਬਿਮਾਰ ਚੱਲ ਰਹੇ ਸੀ?
4 ਮਹੀਨੇ ਹੋ ਗਏ ਸੀਗੇ ਜੀ।
4 ਮਹੀਨੇ ਤੋਂ ਲਗਾਤਾਰ ਡਾਕਟਰ ਕੋਲ ਜਾਣਾ ਆਉਣਾ ਲੱਗਾ ਹੋਇਆ ਸੀ?
ਨਹੀਂ, ਇੱਕ ਵਾਰ ਜਲੰਧਰ ਦਾਖਲ ਕਰਾਇਆ, ਉਥੋਂ ਆਰਾਮ ਨਹੀਂ ਆਇਆ ਜੀ। ਆਪਣਾ ਸ਼੍ਰੀਮਾਨ ਦੇ ਉੱਥੇ ਮਹੀਨਾ ਡੇਢ ਮਹੀਨਾ ਉੱਥੇ ਰਹੇ, ਉੱਥੇ ਇੱਕ ਪੈਸੇ ਦਾ ਫਰਕ ਨਹੀਂ ਪਿਆ ਜੀ। ਉੱਥੋਂ ਫਿਰ ਅਸੀਂ ਲੈ ਗਏ ਲੁਧਿਆਣੇ, ਆਪਣੇ ਡੀਐਸਪੀ ਡੀਐਮਸੀ ਉੱਥੇ ਲੈ ਗਏ ਤੇ ਉੱਥੋਂ ਥੋੜਾ ਆਰਾਮ ਆ ਗਿਆ ਜੀ। ਮਹੀਨਾ ਕੁ ਆਰਾਮ ਉਹਨੂੰ ਆਇਆ, ਗੱਲਾਂ ਬਾਤਾਂ ਕਰਨ ਲੱਗ ਪਏ, ਰੋਟੀ ਵੀ ਉਹਨੇ ਖਾਧੀ ਥੋੜੀ ਤੇ ਪਹਿਲੋਂ ਇੱਕ ਦੋ ਬੁਰਕੀਆਂ ਖਾਂਦੇ ਖਾਂਦੇ ਤੇ ਫਿਰ ਅਸੀਂ ਇੱਕ ਰੋਟੀ ਤੇ ਉਹਨੂੰ ਲੈ ਆਂਦਾ। ਮੈਂ ਆਪਣੇ ਹੱਥੀਂ ਖਿਲਾਉਂਦਾ ਰਿਹਾ ਤੇ ਖਿਲਾ ਕੇ ਤੇ ਬਾਅਦ ਚ ਬਿਮਾਰ ਹੋ ਗਿਆ। ਫਿਰ ਬਿਮਾਰ ਹੋਏ ਤਾਂ ਉਹਦਾ ਬੀਪੀ ਘਟਣ ਲੱਗ ਪਿਆ। ਬੀਪੀ ਘਟਿਆ ਤੇ ਮਸ਼ੀਨਾਂ ਲੱਗੀਆਂ ਸੀਗੀਆਂ ਤੇ ਉਹ ਦੱਸੀ ਜਾਂਦੀਆਂ ਸੀ ਵੀ ਬੀਪੀ ਵੱਧਦਾ ਨਹੀਂ। ਬੀਪੀ ਜਦੋਂ ਵੱਧਦਾ ਨਹੀਂ ਤੇ ਉਹਨਾਂ ਨੇ ਫਿਰ ਦੇਖਿਆ, ਓੜ ਪੋੜ ਕੀਤਾ, ਸਾਰਾ ਕੁਝ ਹੀ ਕੀਤਾ ਤੇ ਉਹ ਨਹੀਂ ਬੀਪੀ ਸੈੱਟ ਆਇਆ। ਫਿਰ ਚੱਕ ਕੇ ਅਸੀਂ ਲੁਧਿਆਣੇ ਲੈ ਗਏ। ਲੁਧਿਆਣੇ ਲੈ ਗਏ, ਉੱਥੇ 4 ਦਿਨ ਉੱਥੇ ਰਹੇ ਹਾਂ। 4 ਦਿਨ ਰਹੇ ਹਾਂ ਤੇ ਬਸ 2 ਕੁ ਦਿਨ, 3 ਕੁ ਦਿਨ ਉਹ ਰਹੀ ਆ ਉੱਥੇ। ਚੌਥੇ ਦਿਨ ਤਾਂ ਫਿਰ ਅੱਲਾ ਨੂੰ ਪਿਆਰੇ ਹੋ ਗਏ।
ਬਸ ਜੀ।
ਜਿਵੇਂ ਖਾਨ ਸਾਹਿਬ ਦੇ ਨਾਲ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ, ਲੋਕ ਕਹਿ ਰਹੇ ਕਿ ਮਾਂ ਦਾ ਤੇ ਹਰ ਬੱਚੇ ਨਾਲ ਪਿਆਰ ਹੁੰਦਾ, ਪਰ ਖਾਨ ਸਾਹਿਬ ਦਾ ਆਪਣੀ ਮਾਂ ਦੇ ਨਾਲ ਕੁਝ ਵੱਖਰਾ ਪਿਆਰ ਸੀ।
ਸੀਗਾ ਜੀ, ਬਹੁਤ ਜ਼ਿਆਦਾ ਸੀ।
ਕਹਿੰਦੇ ਲਾਸਟ ਸਮੇਂ ਦੇ ਵਿੱਚ ਵੀ ਜਿਹੜੇ ਮਾਤਾ ਜੀ ਸੀਗੇ, ਉਹਨਾਂ ਦੇ ਮੂੰਹ 'ਚ ਇੱਕ ਹੀ ਸੀਗਾ ਕਿ ਮੈਂ ਇਹਦਾ ਵਿਆਹ ਦੇਖ ਲਵਾਂ।
ਹਾਂਜੀ, ਉਹ ਜਦੋਂ ਘਰ ਆਉਣਾ ਉਦੋਂ ਹੀ ਉਹਨੇ ਕਹਿਣਾ, ਵਿਆਹ ਕਰਾ ਲਾ ਹੁਣ ਤੂੰ, ਅਸੀਂ ਵੀ ਆਪਣੇ ਪੋਤਾ ਪੋਤੀ ਦੇਖ ਲਈਏ, ਖਿਲਾ ਲਈਏ। ਉਹ ਕਰਾ ਹੀ ਲੈਣਾ ਮੰਮਾ, ਕਰਾ ਲੈਣਾ ਹੁਣ, ਬਸ ਕਰਾ ਹੀ ਲੈਣਾ। ਬਸ ਇੱਦਾਂ ਕਰਦੇ ਕਰਦੇ ਬਸ ਨਹੀਂ ਕਰਮਾਂ 'ਚ ਹੀ ਸੀ ਉਹਦੇ, ਬਸ ਜੀ।
ਤਾਂ ਬਿਲਕੁਲ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਿਆ, ਕਿਉਂਕਿ ਖਾਨ ਸਾਹਿਬ ਦੀ ਜੋ ਮਾਤਾ ਹੈ ਪ੍ਰਵੀਨ, ਉਹ 25 ਸਤੰਬਰ ਨੂੰ ਸੰਦੀਵੀ ਵਿਛੋੜਾ ਦੇ ਗਏ ਸੀ। ਤਾਂ ਅੱਜ ਉਹਨਾਂ ਦੇ ਨੌਵੀਂ ਦੀ ਜੋ ਰਸਮ ਹੈ ਅਦਾ ਕੀਤੀ ਜਾ ਰਹੀ ਹੈ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨ, ਦੈਨਿਕ ਸਵੇਰਾ ਟੀਵੀ।